ਸਤਿਗੁਰ ਜਬ ਉਨ ਮੁਖ ਝਾੜੇ, ਜਦੋਂ ਆਪਣੇ ਰੁਮਾਲ ਦੇ ਨਾਲ ਸਤਿਗੁਰਾਂ ਨੇ ਉਹਨਾਂ ਦੇ ਮੁਖੜੇ ਸਾਫ਼ ਕੀਤੇ, ਕਿਛਕ ਨੈਣਨ ਉਨ ਸਿੰਘਨ ਉਘਾੜੇ। ਕਹਿੰਦੇ ਉਹ ਨੇਤਰਾਂ ਕੁਛ ਕੁ ਭਾਵ ਹਜੇ ਸਹਿਕਦੇ ਹਨ, ਹਜੇ ਕੁਛ ਪ੍ਰਾਣ ਥੋੜ੍ਹੇ ਥੋੜ੍ਹੇ ਚੱਲਦੇ ਨੇ ਸਿੰਘਾਂ ਦੇ ਵਿੱਚ। ਕਹਿੰਦੇ ਉਹਨਾਂ ਨੇ ਆਪਣੇ ਕੁਛ ਕੁ ਨੇਤਰ ਖੋਲ੍ਹੇ ਤੇ ਇਹ ਕੌਣ ਆ ਗਿਆ ਜੋ ਸਾਡਾ ਮੁਖ ਪੂੰਝ ਰਿਹਾ ਹੈ? ਇਸ ਤਰ੍ਹਾਂ ਉਹਨਾਂ ਨੇ ਨੇਤਰ ਖੋਲ੍ਹ ਕੇ ਦੇਖਿਆ। ਸਤਿਗੁਰ ਜਲ ਉਨ ਮੁਖ ਚੁਆਇਓ। ਸਤਿਗੁਰੂ ਨੇ ਰੁਮਾਲ ਦੇ ਨਾਲ ਜਦੋਂ ਉਹਨਾਂ ਦਾ ਮੂੰਹ ਪੂੰਝਿਆ ਖਾਲਸਾ ਜੀ, ਕੋਈ ਕੋਈ ਸਵਾਸ ਆਉਂਦਾ ਸੀ ਉਸ ਸਮੇਂ। ਸਤਿਗੁਰੂ ਜੀ ਨੇ ਆਪਣੇ ਹੱਥੀਂ ਉਹਨਾਂ ਦੇ ਮੁਖ ਵਿੱਚ ਜਲ ਪਾਇਆ ਹੈ। ਕਿਛ ਕੁ ਸਾਸ ਉਸ ਮੁਖ ਮਧ ਆਇਓ। ਜਦੋਂ ਮੇਰੇ ਸਾਹਿਬ ਕਮਾਲ ਸੱਚੇ ਪਾਤਸ਼ਾਹ ਕਲਗੀਧਰ ਪਿਤਾ ਜੀ ਨੇ ਇਸ ਤਰ੍ਹਾਂ ਉਹਨਾਂ ਨੂੰ ਆਪਣੀ ਗੋਦ ਦੇ ਵਿੱਚ ਲੈ ਕੇ ਉਹਨਾਂ ਦੇ ਮੁਖੜੇ ਨੂੰ।